ਤੁਹਾਨੂੰ ਡਾਕਟਰੀ ਕਾਰਡ ਨਹੀਂ ਦੇਣੇ। ਤੁਹਾਡੇ ਉਹਨਾਂ ਦੀਆਂ ਪਦਰੋਨਾਮੈਂਟੋ ਕੱਟੀਆਂ ਜਾਣੀਆਂ ਤੇ ਤੁਹਾਡਾ ਵੱਡਾ ਨੁਕਸਾਨ ਹੋ ਜਾਊਗਾ। ਇਹ ਤੁਹਾਡੇ ਹਸਪੀਟਲ ਦਾ ਬਲੂ ਕਲਰ ਦਾ ਕਾਰਡ ਹੁੰਦਾ, ਉਹ ਤੁਹਾਨੂੰ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ, ਠੀਕ ਠਾਕ ਤੇ ਫਿੱਟ ਫਾਟ ਹੋਵੋਗੇ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਅੱਜ ਦੀ ਗੱਲ ਬੜੀ ਜ਼ਰੂਰੀ ਆ, ਬੜੀ ਜ਼ਰੂਰੀ ਤੁਹਾਡੇ ਲਈ ਸਮਝਣੀ ਹੈ, ਇੰਡਿਸਪੈਂਸੀਬਲ ਗੱਲ ਆ ਜਿਹੜੀ ਕਿ ਹਰ ਸਾਡੇ ਨਵੇਂ ਭਰਾ ਨੂੰ ਸਮਝਣੀ ਬੜੀ ਜ਼ਰੂਰੀ ਆ। ਬੜੀ ਹੀ ਸਕੈਮ ਚੱਲਦਾ ਪਿਆ, ਬੜੀ ਠੱਗੀ ਚੱਲਦੀ ਪਈ ਆ, ਜਿਹੜਾ ਕਿ ਪਦਰੋਨਾਮੈਂਟੋ ਦੇ ਨਾਂ ਤੇ ਚੱਲੀ ਜਾਂਦੀ ਆ। ਤਾਜ਼ੀ ਖਬਰ ਆਈ ਆ, ਕਈ ਸਾਡੇ ਭਰਾ ਉਹਦੇ ਵਿੱਚ ਰਗੜੇ ਗਏ ਆ, ਕਈਆਂ ਬੰਦਿਆਂ ਨਾਲ ਉਹ ਬੰਦੇ ਨੇ ਠੱਗੀ ਮਾਰ ਲਈ ਆ। ਆਪਣੇ ਸਾਹਮਣੇ ਆਇਆ ਵੱਡਾ ਸਕੈਮ। ਮੈਂ ਇਸ ਵੀਡੀਓ ਵਿੱਚ ਦੱਸਣ ਦੀ ਕੋਸ਼ਿਸ਼ ਕਰਦਾ ਸਾਡੇ ਨਵੇਂ ਭਰਾਵਾਂ ਦੇ ਨਾਲ ਜਿਨ੍ਹਾਂ ਨੇ ਹੁਣੇ-ਹੁਣੇ ਪਦਰੋਨਾਮੈਂਟੋ ਕਰਾਈਆਂ ਸੀ ਆ ਹਫ਼ਤੇ ਦੇ ਵਿੱਚ, ਉਹਨਾਂ ਨਾਲ ਠੱਗੀ ਵੱਜ ਚੁੱਕੀ ਆ। ਆਪਦਿਆਂ ਨੇ ਉਹ ਕਰਾ ਕੇ ਬੈਠੇ ਆ, ਬਟ ਉਹਨਾਂ ਦੀਆਂ ਪਦਰੋਨਾਮੈਂਟੋ ਕੱਟੀਆਂ ਜਾਣਗੀਆਂ, ਉਹਨਾਂ ਨੂੰ ਡਾਕਟਰੀ ਕਾਰਡ ਨਹੀਂ ਮਿਲਣਗੇ। ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਵੀਡੀਓ ਨੂੰ ਨਾ ਕਰਿਓ ਸਕਿਪ, ਜੇਕਰ ਤੁਹਾਡੇ ਕੰਮ ਨਹੀਂ ਆਉਂਦੀ ਤੇ ਅੱਗੇ ਮੇਰੇ ਕਿਸੇ ਭੈਣ ਭਰਾ ਨੂੰ ਸ਼ੇਅਰ ਕਰ ਦਿਓ, ਉਹਨਾਂ ਦੇ ਵੀਡੀਓ ਜ਼ਰੂਰ ਕੰਮ ਆ ਜੂਗੀ। ਤੇ ਕਰਦੇ ਹਾਂ ਵੀਡੀਓ ਸਟਾਰਟ ਤੇ ਤੁਸੀਂ ਆ ਜਾਓ ਮੇਰੇ ਨਾਲ। ਹਾਂਜੀ ਦੋਸਤੋ, ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਾਂ, ਅੱਖਾਂ ਮੀਚ ਕੇ ਕਿਸੇ ਤੇ ਯਕੀਨ ਨਾ ਕਰਿਆ ਕਰੋ। ਹਰ ਬੰਦਾ ਇੱਕ ਦੂਜੇ ਨੂੰ ਵੱਢਣ ਨੂੰ ਫਿਰਦਾ, ਸਾਨੂੰ ਪੈਸਾ ਬਣ ਜਾਏ, ਸਾਨੂੰ ਪੈਸਾ ਬਣ ਜਾਏ। ਜਿਹੜੇ ਨਵੇਂ ਸਾਡੇ ਭਰਾ ਆਉਂਦੇ ਉਹਨਾਂ ਨੂੰ ਇਹ ਗੱਲਾਂ ਦਾ ਨਹੀਂ ਪਤਾ, ਕਈ ਸਾਡੇ ਪੁਰਾਣਿਆਂ ਨੂੰ ਵੀ ਨਹੀਂ ਪਤਾ। ਤੇ ਜਿਹੜੇ ਬੰਦੇ ਠੱਗੀਆਂ ਮਾਰਦੇ ਉਹਨਾਂ ਨੂੰ ਤਾਂ ਸੰਗ ਸ਼ਰਮ ਹੈ ਹੀ ਨਹੀਂ ਨਾ, ਉਹ ਭੁੱਲ ਚੁੱਕੇ ਆ। ਚਾਹੇ ਉਹ ਬੁੱਢਾ ਬੰਦਾ ਤੇ ਚਾਹੇ ਉਹ ਸਿਆਣਾ ਬੰਦਾ ਤੇ ਚਾਹੇ ਉਹ ਯੰਗ ਬੰਦਾ, ਜਿਹਨੇ ਠੱਗੀ ਮਾਰਨੀ ਆ ਉਹਨੇ ਠੱਗੀ ਮਾਰਨੀ ਮਾਰਨੀ ਆ। ਠੱਗੀ ਕੀ ਮਾਰੀ ਆ ਪਦਰੋਨਾਮੈਂਟੋ ਤੇ ਇੱਕ ਬੰਦੇ ਨੇ। ਹੁਣ ਮੈਂ ਤੁਹਾਨੂੰ ਦੱਸਣ ਲੱਗਾ ਉਹ ਬੰਦੇ ਦੀ ਆਇਡੈਂਟੀਫਿਕੇਸ਼ਨ। ਜੇਕਰ ਤੁਸੀਂ ਉਹਦੇ ਕੋਲ ਪਦਰੋਨਾਮੈਂਟੋ ਕਰਾਤੀ ਆ ਜਾਂ ਕਰਾਉਣ ਜਾ ਰਹੇ ਆ ਜਾਂ ਤੁਸੀਂ 2-4 ਦਿਨਾਂ ਦੇ ਵਿੱਚ ਕਰਾਈ ਆ ਤੇ ਉਹ ਠੱਗੀ ਮਾਰਦਾ ਫਿਰਦਾ ਬੰਦਾ, ਉਹ ਬੰਦਾ ਕੌਣ ਆ ਮੈਂ ਤੁਹਾਨੂੰ ਦੱਸ ਦਿੰਦਾ, ਆਇਡੈਂਟੀਫਿਕੇਸ਼ਨ ਕਰ ਲਓ। ਬੰਦਾ ਵਿਲਾ ਦੇ ਕਾਸ ਵਿੱਚ ਰਹਿੰਦਾ, ਤੁਸੀਂ ਜਾਣਦੇ ਬਾਰਸੀਲੋਨਾ ਦੇ ਨਾਲ, ਤੇ ਉਹਨੇ ਪਦਰੋਨਾਮੈਂਟੋ ਕਿੱਥੇ ਕਰਾਈਆਂ? ਸਾਂਤਾ ਲਾਲੀਆ ਹਸਪਤਾਲ ਯੋਬਰੇਗਾਤ ਦੇ ਵਿੱਚ ਉਹਨੇ ਪਦਰੋਨਾਮੈਂਟੋ ਕਰਾਈਆਂ। ਉਹ ਬੰਦਿਆਂ ਤੋਂ ਪੈਸੇ ਲੈਂਦਾ, 400-500 ਯੂਰੋ ਲੈ ਲੈਂਦਾ, ਉਦੋਂ ਮੁੜ ਕੇ ਬੰਦਿਆਂ ਦੀਆਂ 6-6 7-7 ਪਦਰੋਨਾਮੈਂਟੋ ਇਕੱਠੀਆਂ ਕਰਾ ਦਿੰਦਾ ਘਰੇ। ਉਹ ਘਰ ਉਹਦੇ ਨਾਂ ਤੇ ਹੈ ਨਹੀਂ, ਇਕੱਲੇ ਡਾਕੂਮੈਂਟ ਲੈ ਕੇ ਜਾਂਦਾ। ਤੇ ਉਸ ਹਸਪਤਾਲ ਯੋਬਰੇਗਾਤ ਦੇ ਵਿੱਚ ਜਿਹੜੇ ਅਯੰਤਾਮੈਂਟ ਵਾਲੇ ਆ ਉਹ ਵੀ ਵੇਖਦੇ ਨਹੀਂਗੇ, ਇੰਨਾ ਜ਼ਿਆਦਾ ਸਖਤੀ ਨਾਲ ਨਹੀਂ ਚੈੱਕ ਕਰਦੇ, ਤੇ ਉਹ ਤੁਹਾਡੀ ਉੱਥੇ ਪਦਰੋਨਾਮੈਂਟੋ ਹੋ ਜਾਂਦੀ। ਜਦੋਂ ਜਿਹਦੇ ਘਰੇ ਤੁਸੀਂ ਕਰਵਾਤੀ, ਜਿਹੜਾ ਮਾਲਕ ਆ, ਜਦੋਂ ਉਹਨੂੰ ਪਤਾ ਲੱਗਦਾ ਤੇ ਉਹ ਤੁਹਾਡੀਆਂ ਪਦਰੋਨਾਮੈਂਟੋ ਕਟਾਈ ਜਾਂਦਾ। ਮੇਰੇ ਕੋਲ ਕਈ ਬੰਦਿਆਂ ਨੇ ਅਪੀਲਾਂ ਕੀਤੀਆਂ, ਕਈ ਬੰਦਿਆਂ ਨੇ ਬੇਨਤੀਆਂ ਕੀਤੀਆਂ, ਘਰ ਦੇ ਮਾਲਕਾਂ ਨੇ ਵੀ ਭਾਜੀ ਸਾਡੇ ਨਾਲ ਐਂ ਹੋ ਗਿਆ, ਸਾਡੇ ਘਰੇ ਪਦਰੋਨਾਮੈਂਟੋ ਕਿਸੇ ਬੰਦੇ ਨੇ ਕਰਾਤੀ ਆ ਤੇ ਅਸੀਂ ਹੁਣ ਕਟਾਉਣ ਜਾਂਦੇ ਹਾਂ, ਤੇ ਪਲੀਜ਼ ਲੋਕਾਂ ਨੂੰ ਦੱਸੋ ਵੀ ਐਂ ਤੁਸੀਂ ਜੇਕਰ ਉਹਦੇ ਕੋਲ ਘਰ ਨਾਂ ਤੇ ਹੈਗਾ, ਉਹਦੇ ਕੋਲ ਡਾਕੂਮੈਂਟ ਹੈਗੇ ਆ ਤੇ ਤਾਂ ਪਦਰੋਨਾਮੈਂਟੋ ਉਹਦੇ ਕੋਲ ਕਰਵਾਇਆ ਕਰੋ। ਜੇਕਰ ਉਹਦੇ ਕੋਲ ਕੁਛ ਵੀ ਹੈ ਨਹੀਂ, ਤੁਸੀਂ ਅੱਖਾਂ ਮੀਚ ਕੇ ਕਹਿੰਦੇ ਭਾਜੀ ਸਸਤਾ ਕਰੀ ਜਾਂਦਾ ਜਾਂ ਹੁੰਦੀ ਨਹੀਂ ਪਈ ਤੇ ਛੇਤੀ ਛੇਤੀ ਕਰਾ ਲਈਏ, ਤੇ ਤੁਹਾਨੂੰ ਉਦੋਂ ਮੁੜ ਕੇ ਵੱਡਾ ਹਰਜਾਨਾ ਭਰਨਾ ਪਊਗਾ। ਪਹਿਲਾ ਹਰਜਾਨਾ ਕੀ ਹੋਊਗਾ, ਧਿਆਨ ਰੱਖੋ ਮੇਰੇ ਵੱਲ।
ਤੁਹਾਨੂੰ ਨੁਕਸਾਨ ਕੀ ਕੀ ਹੋਣਗੇ। ਪਹਿਲੀ ਗੱਲ ਤਾਂ ਤੁਸੀਂ ਅੱਜ padronamento ਕਰਾਇਆ ਜਾਂ ਕਿਸੇ ਬੰਦੇ ਦੇ ਅਧੀਨ ਜਿਹੜਾ ਹਸਪਤਾਲ ਯੋਬਰੇਗਾਤ ਵਿੱਚ ਕਰਾਈ ਜਾਂਦੇ ਬੰਦੇ ਜਿਨ੍ਹਾਂ ਨਾਲ ਠੱਗੀ ਵੱਜੀ ਵੀ ਆ, ਮੇਰੇ ਸੱਜਣ ਬੇਲੀ ਆ, ਮੇਰੇ ਸਾਰੇ ਭਰਾ, ਤੇ ਉਹਨਾਂ ਨਾਲ ਠੱਗੀ ਵੱਜੀ, ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ। ਕੀ ਕੀ ਹੋਇਆ? ਉਹਨਾਂ ਦੀਆਂ padronamento ਕੱਟੀਆਂ ਜਾਣੀਆਂ ਤੇ ਉਹ ਬੰਦਿਆਂ ਨੇ ਹਸਪਤਾਲ ਯੋਬਰੇਗਾਤ ਦੇ ਵਿੱਚ ਹਫ਼ਤੇ 15 ਦਿਨਾਂ ਵਿੱਚ padronamento ਕਰਾਈਆਂ। ਉਹ ਬੰਦੇ ਜਾਣਦੇ ਹੋਣੇ ਜਿਨ੍ਹਾਂ ਨੇ ਕਰਾਈਆਂ। ਬੰਦਾ ਵਿਲਾ ਦੇ ਕਾਂਸ ਦਾ ਜਿਹਨੇ ਕਰਾਈਆਂ, ਹੁਣ ਤੁਸੀਂ ਜਾਣਦੇ ਆ, ਮੈਂ ਨਾਂ ਨਹੀਂ ਲੈਣਾ, ਮੇਰੇ ਕੋਲ ਫੋਟੋਆਂ ਵੀ ਪਈਆਂ, ਮੇਰੇ ਕੋਲ ਸਾਰੀ ਡਿਟੇਲ ਪਈ ਆ, ਮੈਂ ਕਿਸੇ ਨੂੰ ਨੰਗਾ ਨਹੀਂ ਕਰਦਾ। ਤੇ ਬਟ ਤੁਸੀਂ ਸਮਝ ਲਓ ਗੱਲ ਨੂੰ, ਜੇ ਭਾਈ ਤੂੰ ਵੀ ਵੀਡੀਓ ਵੇਖਦਾ, ਤੁਸੀਂ ਵੀ ਸਿਆਣੇ ਬਣ ਜਾਓ, ਵੱਡੇ ਆ ਛੋਟੇ ਆ, ਸਾਡੇ ਸਾਰੇ ਸਿਆਣੇ ਬਣ ਜਾਓ। ਹੁਣ ਸੁਣੋ ਉਹਦਾ ਨੁਕਸਾਨ ਕੀ ਹੋਊਗਾ। ਪਹਿਲੀ ਗੱਲ, ਤੁਹਾਡੀ padronamento ਤਾਂ ਕੱਟੀ ਜਾਊਗੀ ਤੇ ਜਿਹੜਾ ਬੰਦਾ ਤੁਹਾਡਾ ਕੋਈ ਤੁਹਾਡੀ padronamento ਕਿਸੇ ਦੇ ਘਰੇ ਕਰਵਾ ਦਿੰਦਾ ਤੇ ayuntamiento ਦੀ ਸਖਤੀ ਤੋਂ ਬਿਨਾਂ ਤੁਹਾਡੀ ਈਜ਼ੀਲੀ ਮੰਨ ਲਓ padronamento ਹੋ ਗਈ ਆ ਤੇ ਤੁਹਾਡੇ ਡਾਕਟਰੀ ਕਾਰਡ ਉਸ ਐਡਰੈਸ ਤੇ ਆਉਣਗੇ। ਤੁਹਾਨੂੰ ਉਹ ਬੰਦਿਆਂ ਨੇ ਜਿਹਦਾ ਘਰ ਆ ਉਹਨੇ ਤੁਹਾਨੂੰ ਡਾਕਟਰੀ ਕਾਰਡ ਨਹੀਂ ਦੇਣੇ, ਤੁਹਾਡੇ sanitaria tarjeta de sanitaria ਨਹੀਂ ਮਿਲਣਾ। ਉਹ ਕੀ ਹੁੰਦਾ? ਜਿਹੜਾ ਤੁਹਾਡੇ ਹਸਪੀਟਲ ਦਾ ਬਲੂ ਕਲਰ ਦਾ ਕਾਰਡ ਹੁੰਦਾ, ਉਹ ਤੁਹਾਨੂੰ ਉਹਨਾਂ ਨੇ ਨਹੀਂ ਦੇਣਾ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸਾਡੇ ਘਰੇ padronamento ਕਿਸੇ ਬੰਦੇ ਨੇ ਕਰਾਈ ਆ। ਇਸ ਲਈ ਸਿਆਣੇ ਬਣ ਜਾਓ, ਚੈੱਕ ਕਰਿਆ ਕਰੋ। ਮੈਂ ਫੇਰ ਬੇਨਤੀ ਕਰਦਾ, ਬੰਦਾ ਵਿਲਾ ਦੇ ਕਾਸ ਦਾ ਤੇ ਜਿਹੜੀ padronamento ਹੋਈ ਆ ayuntamiento ਹਸਪਤਾਲ ਯੋਬਰੇਗਾਤ ਦੇ ਵਿੱਚ ਹੋਈ ਆ। ਤੇ ਤੁਸੀਂ ਸਾਰਿਆਂ ਨੇ ਸਿਆਣੇ ਬਣ ਜਾਓ, ਜਿਹੜੀ ਗੱਲ ਮੈਂ ਕਰਦਾ ਪਿਆ ਪ੍ਰੂਫ ਦੇ ਨਾਲ ਮੇਰੇ ਕੋਲ ਗੱਲ ਸਾਰੀ ਪਈ ਆ। ਤੇ ਸਿਆਣੇ ਬਣ ਜਾਓ, ਤੁਹਾਡੀਆਂ padronamento ਵੀ ਕੱਟੀਆਂ ਜਾਣਗੀਆਂ, ਤੁਹਾਡੇ ਡਾਕਟਰੀ ਕਾਰਡ ਵੀ ਨਹੀਂ ਮਿਲਣੇ ਤੇ ਤੁਹਾਨੂੰ ਫੇਰ ਪਤਾ ਲੱਗੂਗਾ ਤੁਹਾਡੇ ਕਿੰਨੇ ਉਹਦੇ ਵਿੱਚੋਂ ਮਹੀਨੇ ਸਾਲ ਮਿਸ ਹੋ ਗਿਆ, ਤੁਹਾਨੂੰ ਪਤਾ ਨਹੀਂ ਲੱਗਣਾ। ਜ਼ਿਆਦਾਤਰ ਸਾਡੇ ਭਰਾ ਕੀ ਕਰਦੇ ਆ, ਕਰਵਾ ਕੇ ਇੱਥੋਂ ਨਿਕਲ ਜਾਂਦੇ ਆ। ਮੰਨ ਲਓ ਤੁਸੀਂ ਇਹੋ ਜਿਹੇ ਬੰਦੇ ਕੋਲ ਫਸ ਗਏ ਆ ਤੇ ਉਹ ਬੰਦੇ ਨੇ ਕਰਵਾਤੀ ਹੈ ਤੇ ਉਦੋਂ ਮੁੜ ਕੇ ਉਹ ਬੰਦਾ ਨਿਕਲ ਗਿਆ, ਖਿਸਕੰਤਰ ਹੋ ਗਿਆ, ਤੁਸੀਂ ਉਹਨੂੰ ਕਿੱਥੇ ਲੱਭੋਗੇ? ਤੁਹਾਡੇ 2-2 ਸਾਲ, ਸਾਲ ਸਾਲ, 6-6 ਮਹੀਨੇ ਡਿਸਟਰੋਏ ਹੋ ਜਾਣਗੇ ਤੇ ਇਹਦੇ ਵਿੱਚ ਤੁਹਾਡਾ ਵੱਡਾ ਨੁਕਸਾਨ ਹੋ ਜਾਊਗਾ। ਇੰਨੀਆਂ ਗੱਲਾਂ ਦੇ ਨਾਲ ਮੈਂ ਵੀਡੀਓ ਨੂੰ ਇੱਥੇ ਕਰਦਾ ਖਤਮ। ਉਮੀਦ ਕਰਦਾ ਤੁਹਾਨੂੰ ਕਾਫੀ ਗੱਲਾਂ ਪਤਾ ਲੱਗੀਆਂ ਹੋਣਗੀਆਂ। ਜੇ ਕਿਸੇ ਬੰਦੇ ਨੂੰ, ਜੇ ਕਿਸੇ ਵੀ ਮੇਰੇ ਭਰਾ ਨੂੰ ਡਾਊਟ ਆ, ਮੇਰੇ ਨਾਲ ਸਿੱਧੀ ਗੱਲ ਕਰ ਲੈ, ਮੈਂ ਪ੍ਰੂਫ ਦੇ ਕੇ ਉਹਨਾਂ ਨੂੰ ਸਾਬਤ ਕਰਦਾ ਆ ਗੱਲ ਹੈਗੀ ਆ ਜਾਂ ਨਹੀਂ ਹੈਗੀ। ਜਿਹੜੇ ਬੰਦੇ ਦੀ ਮੈਂ ਗੱਲ ਦੱਸਦਾ, ਜੇ ਉਹਨੂੰ ਵੀ ਕੋਈ ਖੁਰਕ ਹੁੰਦੀ ਹੈ ਤੇ ਉਹ ਵੀ ਬੰਦਾ ਕਹਿੰਦਾ ਭਾਈ ਇਹ ਗੱਲ ਨਹੀਂ ਹੋਈ। ਜਿਹੜੇ ਬੰਦੇ ਨੂੰ ਕੋਈ ਤਕਲੀਫ ਆ, ਉਹਨੂੰ ਮੈਂ ਪ੍ਰੂਫ ਦੇ ਕੇ ਸਾਹਮਣੇ ਫੋਟੋਆਂ ਵਿਖਾ ਦਿੰਦਾ ਤੇ ਉਹ ਬੰਦੇ ਦੀ ਸਾਰੀ ਡਿਟੇਲ ਵਿਖਾ ਦਿੰਦਾ, ਕਿਹਦੇ ਕਿਹਦੇ ਬੰਦੇ ਨਾਲ ਉਹਨੇ ਫਰਾਡ ਕੀਤਾ। ਮੈਂ ਨਾਂ ਕਿਸੇ ਦਾ ਨਹੀਂ ਲੈਂਦਾ, ਤੁਹਾਨੂੰ ਦਿੱਤਾ ਇਸ਼ਾਰਾ, ਸਮਝਣ ਵਾਲੇ ਸਮਝ ਲਓ, ਬਚਣ ਵਾਲੇ ਬਚ ਜਾਣਗੇ ਤੇ ਜਿਹੜੇ ਰਗੜਨ ਵਾਲੇ ਅੱਖਾਂ ਮੀਚ ਕੇ ਤੁਸੀਂ ਰਗੜੀ ਜਾਓ। ਇੰਨੀਆਂ ਗੱਲਾਂ ਦੇ ਨਾਲ ਵੀਡੀਓ ਖਤਮ ਕਰਦਾ, ਮਿਲਾਂਗੇ ਨਵੀਂ ਵੀਡੀਓ ਵਿੱਚ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਮਿਲਾਂਗੇ ਆਪਾਂ।